ਅੱਜ ਦਾ ਮੁੱਦਾ ਕੀ ਹੈ? ਅੱਜ ਦਾ ਮੁੱਦਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਪਿਛਲੇ ਗੇਟ ਦੇ ਰਾਹੀਂ ਸਾਡੇ ਲੋਕਾਂ ਤੇ ਜਿਹੜਾ ਹੈ ਟੈਕਸ ਹੈ, ਯਾਨੀ ਕਿ ਬਿਜਲੀ ਦਰਾਂ ਦੇ ਵਿੱਚ ਵਾਧਾ ਕਰਤਾ ਚੁੱਪ ਚਪੀਤੇ ਤਿੰਨ ਰੁਪਏ ਪ੍ਰਤੀ ਯੂਨਿਟ। ਯਾਨੀ ਕਿ ਜਦੋਂ ਆਪਣੀ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ, ਕਾਂਗਰਸ ਦੀ ਸਰਕਾਰ ਜਿਹੜੀ ਮਗਰਲੇ ਦਿਨਾਂ ਚ ਆਮ ਵਰਕਰ ਦੀ ਸਰਕਾਰ ਬਣੀ ਸੀ, ਉਹਦੇ ਵਿੱਚ ਫੈਸਲਾ ਲਿਆ ਗਿਆ। ਅਸੀਂ ਸਾਰੇ ਉੱਥੇ ਮੰਤਰੀ ਬਣੇ ਤੇ ਅਸੀਂ ਰੌਲਾ ਪਾਇਆ। ਅਸੀਂ ਕਿਹਾ ਬਿਜਲੀ ਬਹੁਤ ਮਹਿੰਗੀ ਹੈ, ਪਿੰਡਾਂ 'ਚ ਜਾਂਦੇ ਆ, ਤੰਗ ਹੈ ਬਹੁਤ ਲੋਕ, ਲੋਕਾਂ ਦੇ ਮੀਟਰ ਕੱਟੇ ਪਏ ਹੈ ਤੇ ਲੱਖ ਲੱਖ ਦੋ ਦੋ ਲੱਖ ਦਾ ਬਿੱਲ ਹੈ। ਫਿਰ ਫੈਸਲਾ ਲਿਆ ਆਪਣੀ ਸਰਕਾਰ ਨੇ ਕਿ ਜਿਹੜਾ ਲੱਖ ਲੱਖ ਦੋ ਦੋ ਲੱਖ ਹੈ, ਇਹ ਛੱਡ ਦਿਓ। ਖੇੜਾ ਸਾਹਿਬ, ਹੈਪੀ ਜੀ, ਉਹ ਮਾਫ ਕਰਤਾ ਤੇ ਫਿਰ ਲੋਕਾਂ ਦੇ ਜਿਹੜੇ ਮੀਟਰ ਆ ਉਹ ਦੁਬਾਰੇ ਲਾ ਦਿੱਤੇ ਗਏ। ਦੂਜਾ ਫੈਸਲਾ ਕੀ ਕੀਤਾ ਆਪਣੀ ਸਰਕਾਰ ਨੇ? ਉਹ ਇਹ ਕੀਤਾ ਕਿ ਸੱਤ ਕਿਲੋਵਾਟ ਤੋਂ ਜਿਹੜੇ ਘੱਟ ਲੋਕ ਨੇ, ਯਾਨੀ ਕਿ ਨੱਬੇ ਪਚਾਨਵੇਂ ਪਰਸੈਂਟ ਲੋਕ ਸੱਤ ਕਿਲੋਵਾਟ ਤੋਂ ਥੱਲੇ ਉਹਨਾਂ ਦੀ ਬਿਜਲੀ ਦਾ ਜਿਹੜਾ ਲੋਡ ਹੈ, ਆ ਜਿੰਨੇ ਤੁਸੀਂ ਥੱਲੇ ਬੈਠੇ ਹੋ, ਇੱਕ ਦੋਵਾਂ ਨੂੰ ਛੱਡ ਕੇ ਸਾਰੇ ਸੱਤ ਕਿਲੋਵਾਟ ਤੋਂ ਥੱਲੇ ਵਾਲੇ ਹੋ, ਤੇ ਆਪਾਂ ਜਿਹੜੀ ਇੱਕ ਯੂਨਿਟ ਬਿਜਲੀ ਫੁਕਦੀ ਹੈ ਉਹਦੇ ਵਿੱਚ ਤਿੰਨ ਰੁਪਏ ਛੋਟ ਦੇਤੀ ਸੀ, ਸਬਸਿਡੀ ਦੇਤੀ ਸੀ ਕਿ ਯਾਰ ਗਰੀਬਾਂ ਨੂੰ ਤਾਂ ਫਾਇਦਾ ਆਪਾਂ ਦਿੱਤਾ ਹੀ ਦਿੱਤਾ ਦੋ ਸੌ ਯੂਨਿਟ ਦਾ ਮਹੀਨੇ ਦਾ, ਚਾਰ ਸੌ ਦੋ ਮਹੀਨਿਆਂ ਦਾ, ਲੇਕਿਨ ਆਮ ਜਨਤਾ ਨੂੰ, ਚਾਹੇ ਉਹ ਕਿਹੜੀ ਮਰਜ਼ੀ ਜਾਤੀ ਨਾਲ ਸੰਬੰਧਿਤ ਹੈ, ਚਾਹੇ ਉਹ ਰਵਿਦਾਸੀਆ ਹੈ ਤੇ ਚਾਹੇ ਉਹ ਜਨਰਲ ਕਾਸਟ ਹੈ, ਲਾਲੀ ਜੀ ਵੀ ਇੱਥੇ ਪਟਿਆਲਾ ਤੋਂ ਬੈਠੇ ਹੈ, ਆਪਾਂ ਇਹ ਫੈਸਲਾ ਕਰ ਲਿਆ ਕਿ ਤਿੰਨ ਰੁਪਏ ਉਹਨਾਂ ਦੀ ਬਿਜਲੀ ਘਟਾ ਦਿੱਤੀ ਜਾਵੇ ਤੇ ਆਪਾਂ ਤਿੰਨ ਰੁਪਏ ਬਿਜਲੀ ਸਸਤੀ ਕਰਤੀ ਤੇ ਲੋਕਾਂ ਨੂੰ ਫਾਇਦਾ ਹੋਇਆ। ਤੁਹਾਨੂੰ ਇੱਕ ਵਿਅਕਤੀ ਨੂੰ ਜਿਹੜਾ ਇੱਥੇ ਬੈਠਾ ਹੈ ਉਹਨੂੰ ਘੱਟੋ ਘੱਟ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦਾ ਹਰ ਮਹੀਨੇ ਦਾ ਆਪਾਂ ਨੂੰ ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਸੀ, ਉਹ ਫਾਇਦਾ ਹੋਇਆ, ਜਿਹੜਾ ਕਿ ਹੁਣ ਸਰਕਾਰ ਨੇ ਹੁਣ ਸਰਕਾਰ ਨੇ ਉਹਨੂੰ ਹਟਾ ਦਿੱਤਾ ਗਿਆ ਤੇ ਉਹ ਤਿੰਨ ਰੁਪਏ ਦੀ ਜਿਹੜੀ ਛੋਟ ਸੀ ਉਹ ਖਤਮ ਕਰ ਦਿੱਤੀ ਗਈ। ਜਿਹੜਾ ਬੰਦਾ ਟੈਕਸ ਪੇ ਕਰਦਾ ਹੈ ਜਾਂ ਜਿਹੜਾ ਬੰਦਾ ਪੰਜਾਬ ਸਰਕਾਰ ਨੂੰ ਟੈਕਸ ਦਿੰਦਾ ਹੈ, ਉਹਦੇ ਨਾਲ ਵੀ ਕੀ ਦੁਸ਼ਮਣੀ ਹੈ ਤੁਹਾਡੀ? ਤੁਸੀਂ ਉਹਦੇ ਤੇ ਇਹ ਜਿਹੜਾ ਬੋਝ ਪਾ ਦਿੱਤਾ ਗਿਆ। ਸੋ ਇਸ ਕਰਕੇ ਅੱਜ ਦਾ ਇਹ ਆਪਾਂ ਧਰਨਾ ਜਿਹੜਾ ਇਹ ਲਾਇਆ ਕਿ ਸਰਕਾਰ ਇਹ ਜਿਹੜੇ ਤਿੰਨ ਰੁਪਏ ਦੀ ਛੋਟ ਸੀਗੀ, ਇਹ ਖਤਮ ਜਿਹੜੀ ਕੀਤੀ ਹੈ, ਇਹਨੂੰ ਇਹ ਸਰਕਾਰ ਵਾਪਸ ਲਵੇ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ। ਇਹਦੇ ਨਾਲ ਨਾਲ ਕੀ ਹੋਇਆ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਤੁਹਾਨੂੰ। ਆਪਣੀ ਸਰਕਾਰ ਦੇ ਸਮੇਂ ਆਪਣੀ ਸਰਕਾਰ ਦੇ ਸਮੇਂ ਅਸੀਂ ਲੋਕ ਜਿਹੜੀ ਬਿਜਲੀ ਸੀਗੀ ਫੈਕਟਰੀ ਵਾਲਿਆਂ ਨੂੰ ਦਿੰਦੇ ਸੀ, ਫੈਕਟਰੀ ਵਾਲਿਆਂ ਨੂੰ ਉਹ ਬੇਸਿਕ ਅਸੀਂ ਪੰਜ ਰੁਪਏ ਦਿੰਦੇ ਸਾਂ ਤੇ ਉਹ ਟੈਕਸ ਟੁਕਸ ਪਾ ਕੇ ਛੇ ਰੁਪਏ ਪੈਂਤੀ ਪੈਸੇ ਪੈਂਦੀ ਸੀ। ਫਿਰ ਸਾਰਾ ਕੁਝ ਇੱਧਰ ਉੱਧਰ ਘਟਾ ਕੇ ਵਧਾ ਕੇ ਜਿਹੜੇ ਹੋਰ ਟੈਕਸ ਸੀ। ਬੈਠਾ ਉਹ ਜੱਗਾ ਈਸੋਵਾਲ ਦਾ ਬੈਠਾ ਸਾਡਾ ਸਾਬਕਾ ਐਮਐਲਏ। ਮੈਂ ਬੇਨਤੀ ਕਰਨੀ ਚਾਹਣਾ ਔਰ ਮੁੱਖ ਮੰਤਰੀ ਪੰਜਾਬ ਨੂੰ ਪੁੱਛਣਾ ਚਾਹਣਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਠੀਕ ਹੈ ਸਾਨੂੰ ਸਟੇਜਾਂ ਤੇ ਖੜ ਕੇ ਕਿੱਕਲੀਆਂ ਸੁਣਾ ਦਿੰਦੇ ਹੋ, ਸਾਨੂੰ ਚੁਟਕਲੇ ਸੁਣਾ ਦਿੰਦੇ ਹੋ, ਔਰ ਪੰਜਾਬ ਦੇ ਲੋਕ ਵਿਚਾਰੇ ਤੁਹਾਡੀਆਂ ਗੱਲਾਂ ਸੁਣ ਕੇ ਹੱਸ ਹੁੱਸ ਕੇ ਮੁੜ ਜਾਂਦੇ ਨੇ। ਅੱਜ ਦੋ ਸਾਲਾਂ 'ਚ ਰਾਣਾ ਗੁਰਜੀਤ ਬੈਠੇ ਨੇ ਜਿਹੜੇ ਵਿਧਾਨ ਸਭਾ 'ਚ ਜਾਂਦੇ ਆ, ਅੱਜ ਦੋ ਸਾਲਾਂ 'ਚ ਇਕਾਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲਿਆ ਤੇ ਤੀਹ ਹਜ਼ਾਰ ਕਰੋੜ ਰੁਪਏ ਦੇ ਕਰਜ਼ੇ ਦੀ ਤਜਵੀਜ਼ ਰੱਖੀ ਹੈ, ਜਾਣੀ ਕਿ ਤਿੰਨ ਸਾਲਾਂ ਦੇ ਵਿੱਚ ਇਕਾਨਵੇਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ। ਇਹ ਪੰਜਾਬ ਸ਼ਬਦ ਤੇ ਨਹੀਂ ਹੈ, ਇਹ ਨਾ ਪੰਜਾਬ ਦੀ ਜ਼ਮੀਨ ਤੇ ਹੈ, ਇਹ ਪੰਜਾਬ ਦੇ ਬੱਚੇ ਬੱਚੇ ਤੇ ਕਰਜ਼ਾ ਹੈ। ਇਹ ਕਰਜ਼ੇ ਦਾ ਭੁਗਤਾਨ ਆ ਮਾਈਆਂ, ਭੈਣਾਂ, ਬੀਬੀਆਂ ਤੇ ਬਜ਼ੁਰਗਾਂ ਨੇ ਦੇਣਾ। ਤੇ ਹੁਣ ਹੁਣ ਉਹੀ ਜਿਹੜੀ ਬਿਜਲੀ ਹੈ ਜਿਹੜੀ ਸਾਨੂੰ ਅੱਠ ਰੁਪਏ ਪੈਂਹਠ ਪੈਸੇ ਪੈਂਦੀ ਸੀ, ਉਹ ਹੁਣ ਸਾਨੂੰ ਗਿਆਰਾਂ ਰੁਪਏ ਦੇ ਲਗਭਗ ਪੈਂਦੀ ਹੈ। ਸੋ ਮੇਰੇ ਕਹਿਣ ਤੋਂ ਭਾਵ ਨਾ ਕੇਵਲ ਆਮ ਜਨਤਾ ਤੇ, ਫੈਕਟਰੀ ਵਾਲਿਆਂ ਤੇ ਵੀ ਜਿਹੜੇ ਲੱਖ ਲੱਖ ਯੂਨਿਟ ਬਿਜਲੀ ਫੂਕਦੇ ਆ, ਇਹ ਉਹਨਾਂ ਤੇ ਵੀ ਵੱਡਾ ਬੋਝ ਜਿਹੜਾ ਇਹ ਸਰਕਾਰ ਨੇ ਪਾਇਆ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਆਉਂਦੀ। ਇੰਡਸਟਰੀ ਵੱਡਾ ਕਾਰਨ ਹੈ। ਇੰਡਸਟਰੀ ਚਾਹੁੰਦੀ ਹੈ ਕਿ ਬਿਜਲੀ ਸਾਨੂੰ ਸਸਤੀ ਮਿਲੇ ਤਾਂ ਅਸੀਂ ਪੰਜਾਬ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇੰਡਸਟਰੀ ਲਾਈਏ, ਲੇਕਿਨ ਉਹ ਇੰਡਸਟਰੀ ਇਸ ਕਰਕੇ ਨਹੀਂ ਆਉਂਦੀ, ਜ਼ਮੀਨਾਂ ਇੱਥੇ ਮਹਿੰਗੀਆਂ ਤੇ ਬਿਜਲੀ ਦੀ ਜਿਹੜੇ ਦਰ ਹੈ ਉਹ ਇੱਥੇ ਮਹਿੰਗੇ ਹੈ। ਸੋ ਇਸ ਕਰਕੇ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਤੇ ਜਦੋਂ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਫਿਰ ਨੌਜਵਾਨ ਪੰਜਾਬ ਦਾ ਨਸ਼ੇ ਵੱਲ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਇਹੀ ਕਾਰਨ ਹੈ ਕਿ ਚਾਰ ਗੁਣੇ ਚਾਰ ਗੁਣਾ ਪੰਜਾਬ ਦੇ ਵਿੱਚ ਨਸ਼ਾ ਫੈਲ ਗਿਆ ਹੈ, ਕਿਉਂਕਿ ਪੰਜਾਬ ਸਰਕਾਰ ਦੀ ਬਿਊ ਤੇ ਹਰ ਪਰਿਵਾਰ ਤੇ ਕਰਜ਼ਾ ਹੈ। ਇਹ ਕਹਿੰਦੇ ਸਨ ਮੁਰਗੀਆਂ ਦਾ ਮੁਆਵਜ਼ਾ ਦੇਊਂਗਾ, ਮੁਰਗੀਆਂ ਦੇ ਪਸ਼ੂਆਂ ਦਾ। ਚਲੋ ਛੱਡੋ, ਮੁਆਵਜ਼ੇ ਦੀ ਗੱਲ ਛੱਡੋ, ਟੈਕਸ ਵਧਾ ਦਿੱਤਾ ਗਿਆ ਪੈਟਰੋਲ ਤੇ, ਡੀਜ਼ਲ ਤੇ ਵੈਟ। ਅੱਜ ਹੌਲੀ ਹੌਲੀ ਇਹ ਪੈਸਾ, ਇਹ ਫ੍ਰੀ ਕੀ ਚੀਜ਼ ਦਿੰਦੇ ਆ? ਕੋਈ ਚੀਜ਼ ਫ੍ਰੀ ਨਹੀਂ ਮਿਲ ਰਹੀ ਪੰਜਾਬ ਦੇ ਲੋਕਾਂ ਨੂੰ। ਇਹ ਪੈਸਾ ਤੁਹਾਡੀ ਜੇਬ ਚੋਂ ਕੱਢਿਆ ਜਾਂਦਾ ਹੈ ਰੁਪਈਏ ਰੁਪਈਏ ਦੇ ਹਿਸਾਬ ਨਾਲ, ਤਿੰਨ ਰੁਪਈਏ ਦੇ ਹਿਸਾਬ ਨਾਲ। ਤੁਹਾਨੂੰ ਉਹ ਪਤਾ ਨਹੀਂ ਲੱਗਦਾ ਕਿ ਪੰਜ ਹਜ਼ਾਰ ਬਿਜਲੀ ਦਾ ਬਿੱਲ ਮਹਿੰਗਾ ਹੋ ਗਿਆ ਤੇ ਇੱਕ ਰੁਪਈਏ ਲੀਟਰ ਪੈਟਰੋਲ ਤੇ ਡੀਜ਼ਲ ਮਹਿੰਗਾ ਕਰਤਾ ਪੰਜਾਬ ਸਰਕਾਰ ਨੇ। ਉਹ ਪੈਸਾ ਤੁਹਾਡੇ ਤੋਂ ਕੱਢ ਕੇ ਅੱਜ ਪੰਜਾਬ ਸਰਕਾਰ ਮਸ਼ਹੂਰੀਆਂ ਤੇ ਪੈਸਾ ਲਾ ਰਹੀ ਹੈ। ਨੌਂ ਸੌ ਕਰੋੜ ਮੁੱਖ ਮੰਤਰੀ ਪੰਜਾਬ ਨੇ ਆਪਦੀਆਂ ਫੋਟੋਆਂ ਲਾਉਣ ਵਾਸਤੇ ਰੱਖਿਆ। ਚਾਹੇ ਉਹ ਬਾਦਲ ਦੀ ਸਰਕਾਰ ਆਈ, ਚਾਹੇ ਉਹ ਕਾਂਗਰਸ ਦਾ ਰਾਜ ਆਇਆ, ਕਿਸੇ ਸਰਕਾਰ ਨੇ ਆਪਦੀਆਂ ਫੋਟੋਆਂ ਲਾਉਣ ਵਾਸਤੇ ਹੁੰਦਾ ਸੀ ਸੌ ਕਰੋੜ ਰੁਪਈਆ, ਲੇਕਿਨ ਨੌਂ ਸੌ ਕਰੋੜ ਰੁਪਏ ਦਾ ਬਜਟ ਕਿਸੇ ਸਰਕਾਰ ਨੇ ਨਹੀਂ ਰੱਖਿਆ ਗਿਆ। ਇਹ ਭਗਵੰਤ ਸਿੰਘ ਮਾਨ ਸਰਕਾਰ। ਅੱਜ ਦਾ ਮੁੱਦਾ ਕੀ ਹੈ? ਅੱਜ ਦਾ ਮੁੱਦਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਪਿਛਲੇ ਗੇਟ ਦੇ ਰਾਹੀਂ ਸਾਡੇ ਲੋਕਾਂ ਤੇ ਜਿਹੜਾ ਇਹ ਟੈਕਸ ਹੈ, ਯਾਨੀ ਕਿ ਬਿਜਲੀ ਦਰਾਂ ਦੇ ਵਿੱਚ ਵਾਧਾ ਕਰਤਾ ਚੁੱਪ ਚਪੀਤੇ ਤਿੰਨ ਰੁਪਏ ਪ੍ਰਤੀ ਯੂਨਿਟ। ਯਾਨੀ ਕਿ ਜਦੋਂ ਆਪਣੀ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ, ਕਾਂਗਰਸ ਦੀ ਸਰਕਾਰ ਜਿਹੜੀ ਮਗਰਲੇ ਦਿਨਾਂ ਚ ਆਮ ਵਰਕਰ ਦੀ ਸਰਕਾਰ ਬਣੀ ਸੀ, ਉਹਦੇ ਵਿੱਚ ਫੈਸਲਾ ਲਿਆ ਗਿਆ। ਅਸੀਂ ਸਾਰੇ ਉੱਥੇ ਮੰਤਰੀ ਬਣੇ ਤੇ ਅਸੀਂ ਰੌਲਾ ਪਾਇਆ। ਅਸੀਂ ਕਿਹਾ ਬਿਜਲੀ ਬਹੁਤ ਮਹਿੰਗੀ ਹੈ, ਪਿੰਡਾਂ 'ਚ ਜਾਂਦੇ ਆ, ਤੰਗ ਹੈ ਬਹੁਤ ਲੋਕ, ਲੋਕਾਂ ਦੇ ਮੀਟਰ ਕੱਟੇ ਪਏ ਹੈ ਤੇ ਲੱਖ ਲੱਖ ਦੋ ਦੋ ਲੱਖ ਦਾ ਬਿੱਲ ਹੈ। ਫਿਰ ਫੈਸਲਾ ਲਿਆ ਆਪਣੀ ਸਰਕਾਰ ਨੇ ਕਿ ਜਿਹੜਾ ਲੱਖ ਲੱਖ ਦੋ ਦੋ ਲੱਖ ਹੈ, ਇਹ ਛੱਡ ਦਿਓ। ਖੇੜਾ ਸਾਹਿਬ ਹੈਪੀ ਜੀ, ਉਹ ਮਾਫ ਕਰਤਾ ਤੇ ਫਿਰ ਲੋਕਾਂ ਦੇ ਜਿਹੜੇ ਮੀਟਰ ਆ ਉਹ ਦੁਬਾਰੇ ਲਾ ਦਿੱਤੇ ਗਏ। ਦੂਜਾ ਫੈਸਲਾ ਕੀ ਕੀਤਾ ਆਪਣੀ ਸਰਕਾਰ ਨੇ? ਉਹ ਇਹ ਕੀਤਾ ਕਿ ਸੱਤ ਕਿਲੋਵਾਟ ਤੋਂ ਜਿਹੜੇ ਘੱਟ ਲੋਕ ਨੇ, ਯਾਨੀ ਕਿ ਨੱਬੇ ਪਚਾਨਵੇਂ ਪਰਸੈਂਟ ਲੋਕ ਸੱਤ ਕਿਲੋਵਾਟ ਤੋਂ ਥੱਲੇ ਉਹਨਾਂ ਦੀ ਬਿਜਲੀ ਦਾ ਜਿਹੜਾ ਲੋਡ ਹੈ, ਆ ਜਿੰਨੇ ਤੁਸੀਂ ਥੱਲੇ ਬੈਠੇ ਹੋ, ਇੱਕ ਦੋਹਾਂ ਨੂੰ ਛੱਡ ਕੇ ਸਾਰੇ ਸੱਤ ਕਿਲੋਵਾਟ ਤੋਂ ਥੱਲੇ ਆ ਰਹੇ ਹੋ, ਤੇ ਆਪਾਂ ਜਿਹੜੀ ਇੱਕ ਯੂਨਿਟ ਬਿਜਲੀ ਫੁਕਦੀ ਹੈ, ਉਹਦੇ ਵਿੱਚ ਤਿੰਨ ਰੁਪਏ ਛੋਟ ਦੇਤੀ ਸੀ, ਸਬਸਿਡੀ ਦੇਤੀ ਸੀ ਕਿ ਯਾਰ ਗਰੀਬਾਂ ਨੂੰ ਤਾਂ ਫਾਇਦਾ ਆਪਾਂ ਦਿੱਤਾ ਹੀ ਦਿੱਤਾ ਦੋ ਸੌ ਯੂਨਿਟ ਦਾ ਮਹੀਨੇ ਦਾ, ਚਾਰ ਸੌ ਦੋ ਮਹੀਨਿਆਂ ਦਾ, ਲੇਕਿਨ ਆਮ ਜਨਤਾ ਨੂੰ, ਚਾਹੇ ਉਹ ਕਿਹੜੀ ਮਰਜ਼ੀ ਜਾਤੀ ਨਾਲ ਸੰਬੰਧਿਤ ਹੈ, ਚਾਹੇ ਉਹ ਰਵਿਦਾਸੀਆ ਹੈ ਤੇ ਚਾਹੇ ਉਹ ਜਨਰਲ ਕਾਸਟ ਹੈ, ਲਾਲੀ ਜੀ ਵੀ ਇੱਥੇ ਪਟਿਆਲਾ ਤੋਂ ਬੈਠੇ ਹੈ, ਆਪਾਂ ਇਹ ਫੈਸਲਾ ਕਰ ਲਿਆ ਕਿ ਤਿੰਨ ਰੁਪਏ ਉਹਨਾਂ ਦੀ ਬਿਜਲੀ ਘਟਾ ਦਿੱਤੀ ਜਾਵੇ ਤੇ ਆਪਾਂ ਤਿੰਨ ਰੁਪਏ ਬਿਜਲੀ ਸਸਤੀ ਕਰਤੀ ਤੇ ਲੋਕਾਂ ਨੂੰ ਫਾਇਦਾ ਹੋਇਆ। ਤੁਹਾਨੂੰ ਇੱਕ ਵਿਅਕਤੀ ਨੂੰ ਜਿਹੜਾ ਇੱਥੇ ਬੈਠਾ ਹੈ, ਉਹਨੂੰ ਘੱਟੋ ਘੱਟ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦਾ ਹਰ ਮਹੀਨੇ ਦਾ ਆਪਾਂ ਨੂੰ ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਸੀ, ਉਹ ਫਾਇਦਾ ਹੋਇਆ, ਜਿਹੜਾ ਕਿ ਹੁਣ ਸਰਕਾਰ ਨੇ ਹੁਣ ਸਰਕਾਰ ਨੇ ਉਹਨੂੰ ਹਟਾ ਦਿੱਤਾ ਗਿਆ ਤੇ ਉਹ ਤਿੰਨ ਰੁਪਏ ਦੀ ਜਿਹੜੀ ਛੋਟ ਸੀਗੀ, ਉਹ ਖਤਮ ਕਰ ਦਿੱਤੀ ਗਈ। ਜਿਹੜਾ ਬੰਦਾ ਟੈਕਸ ਪੇ ਕਰਦਾ ਜਾਂ ਜਿਹੜਾ ਬੰਦਾ ਪੰਜਾਬ ਸਰਕਾਰ ਨੂੰ ਟੈਕਸ ਦਿੰਦਾ, ਉਹਦੇ ਨਾਲ ਵੀ ਕੀ ਦੁਸ਼ਮਣੀ ਹੈ ਤੁਹਾਡੀ? ਤੁਸੀਂ ਉਹਦੇ ਤੇ ਇਹ ਜਿਹੜਾ ਬੋਝ ਪਾ ਦਿੱਤਾ ਗਿਆ। ਸੋ ਇਸ ਕਰਕੇ ਅੱਜ ਦਾ ਇਹ ਆਪਾਂ ਧਰਨਾ ਜਿਹੜਾ ਇਹ ਲਾਇਆ ਕਿ ਸਰਕਾਰ ਇਹ ਜਿਹੜੇ ਤਿੰਨ ਰੁਪਏ ਦੀ ਛੋਟ ਸੀਗੀ, ਇਹ ਖਤਮ ਜਿਹੜੀ ਕੀਤੀ ਹੈ, ਇਹਨੂੰ ਇਹ ਸਰਕਾਰ ਵਾਪਸ ਲਵੇ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ। ਇਹਦੇ ਨਾਲ ਨਾਲ ਕੀ ਹੋਇਆ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਤੁਹਾਨੂੰ। ਆਪਣੀ ਸਰਕਾਰ ਦੇ ਸਮੇਂ ਆਪਣੀ ਸਰਕਾਰ ਦੇ ਸਮੇਂ ਅਸੀਂ ਲੋਕ ਜਿਹੜੀ ਬਿਜਲੀ ਸੀਗੀ ਫੈਕਟਰੀ ਵਾਲਿਆਂ ਨੂੰ ਦਿੰਦੇ ਸੀ, ਫੈਕਟਰੀ ਵਾਲਿਆਂ ਨੂੰ ਉਹ ਬੇਸਿਕ ਅਸੀਂ ਪੰਜ ਰੁਪਏ ਦਿੰਦੇ ਸਾਂ ਤੇ ਉਹ ਟੈਕਸ ਟੁਕਸ ਪਾ ਕੇ ਛੇ ਰੁਪਏ ਪੈਂਤੀ ਪੈਸੇ ਪੈਂਦੀ ਸੀ। ਫਿਰ ਸਾਰਾ ਕੁਝ ਇੱਧਰ ਉੱਧਰ ਘਟਾ ਕੇ ਵਧਾ ਕੇ ਜਿਹੜੇ ਹੋਰ ਟੈਕਸ ਸੀ।